अंग्रेजों की गुलामी तो सिर्फ 100 साल पुरानी है। मैं जिस गुलामी से लोगों को स्वतंत्र करना चाहता हूं, वो 3000 साल पुरानी है।
आज तक किसी शूद्र ने ऐसा दुस्साहस नहीं किया।
और मैं देश को सबसे बड़ी गुलामी से आजाद करना चाहता हूँ, दबे कुचलों को उठाना चाहता हूँ। देखते हैं कौन पहले थकता है, वो या हम।
ਉਹ ਜ਼ੁਲਮ ਬ੍ਰਾਹਮਣਵਾਦੀ ਸਿਸਟਮ ਨੇ ਸਾਡੇ ਨਾਲ ਕੀਤੇ ਸੀਗੇ, ਉਹ ਜਿਹੜੇ ਕਲਿੱਪਾਂ ਇਹਨਾਂ ਨੇ ਕੱਟੇ। ਮੈਂ ਇਤਿਹਾਸ ਦੇ ਵਿੱਚ ਸਾਡੇ ਬਜ਼ੁਰਗਾਂ ਨਾਲ ਵਧੀਕੀਆਂ ਕੀਤੀਆਂ, ਸਾਡੇ ਬਜ਼ੁਰਗਾਂ ਤੇ ਅਤਿਆਚਾਰ ਕੀਤਾ, ਜ਼ੁਲਮ ਕੀਤੇ। ਦੇਖੋ, ਵੇਦਾਂ 'ਚ ਲਿਖਿਆ ਗਿਆ ਸੀਗਾ, ਸ਼ੂਦਰ ਨੂੰ ਪੜ੍ਹਨ ਦਾ ਅਧਿਕਾਰ ਨਹੀਂਗਾ, ਸ਼ੂਦਰ ਨੂੰ ਧਨ ਇਕੱਠਾ ਕਰਨ ਦਾ ਅਧਿਕਾਰ ਨਹੀਂਗਾ, ਸ਼ੂਦਰ ਨੂੰ ਹਥਿਆਰ ਚੱਕਣ ਕਰਨ ਦਾ ਅਧਿਕਾਰ ਨਹੀਂਗਾ। ਇਹਨਾਂ ਨੇ ਕਿਹਾ ਸੀ ਸ਼ੂਦਰ ਦਾ ਕੰਮ ਆ ਉੱਪਰਲੇ ਤਿੰਨੋਂ ਵਰਨਾਂ ਦੀ ਸੇਵਾ ਕਰਨਾ। ਕ੍ਰਿਸ਼ਨ ਨੇ ਗੀਤਾ 'ਚ ਕਿਹਾ, ਇਸਤਰੀ ਔਰ ਸ਼ੂਦਰ ਪਿਛਲੇ ਜਨਮਾਂ ਦਾ ਪਾਪ ਭੋਗਣ ਲਈ ਇਸ ਜਨਮ 'ਚ ਆਏ ਆ। ਔਰ ਤੁਲਸੀਦਾਸ ਦੀ ਰਮਾਇਣ 'ਚ ਲਿਖਿਆ ਹੋਇਆ, ਢੋਰ ਗਵਾਰ ਪਸ਼ੂ ਸ਼ੂਦਰ ਨਾਰੀ ਸਭੀ ਤਾੜਨ ਕੇ ਅਧਿਕਾਰੀ। ਮਾਤਾ ਸਾਵਿਤਰੀ ਬਾਈ ਫੂਲੇ ਆ, ਜਿਨ੍ਹਾਂ ਨੇ ਔਰਤਾਂ ਨੂੰ ਸਕੂਲਾਂ ਤੇ ਕਾਲਜਾਂ 'ਚ ਬੁਲਾਇਆ। ਬਾਕੀ ਜਿੰਨੀਆਂ ਵੀ ਮਾਤਾਵਾਂ ਆ, ਉਹਨਾਂ ਨੇ ਤੁਹਾਨੂੰ ਪਹਾੜਾਂ ਤੇ ਗੁਫਾਵਾਂ ਦੇ ਵਿੱਚ ਬੁਲਾਇਆ। ਅੱਛਾ ਸਾਥੀਓ, ਜੈ ਭੀਮ, ਜੈ ਭਾਰਤ। ਜਿੱਦਾਂ ਕਿ ਤੁਸੀਂ ਹੁਣੇ-ਹੁਣੇ ਫੂਲੇ ਮੂਵੀ ਦੇਖੀ ਆ, ਤੁਹਾਨੂੰ ਪਤਾ ਜਿਹੜੀ ਫੂਲੇ ਮੂਵੀ ਆ, ਇਹ 11 ਅਪ੍ਰੈਲ ਨੂੰ ਰਿਲੀਜ਼ ਹੋਣੀ ਸੀ। 11 ਅਪ੍ਰੈਲ ਨੂੰ, 11 ਅਪ੍ਰੈਲ ਨੂੰ ਮਹਾਤਮਾ ਜੋਤੀਬਾ ਰਾਓ ਫੂਲੇ ਦਾ ਜਨਮ ਦਿਵਸ ਹੁੰਦਾ। 11 ਅਪ੍ਰੈਲ ਨੂੰ ਮੂਵੀ ਰਿਲੀਜ਼ ਹੋਣੀ ਸੀ, ਪਰ ਜਿੰਨੀਆਂ ਬ੍ਰਾਹਮਣ ਸਭਾਵਾਂ ਸੀਗੀਆਂ, ਬ੍ਰਾਹਮਣ ਸਭਾਵਾਂ ਨੇ ਇਸ ਮੂਵੀ ਦਾ ਵਿਰੋਧ ਕੀਤਾ, ਡਟ ਕੇ ਉਹਨਾਂ ਨੇ ਵਿਰੋਧ ਕੀਤਾ। ਇਸ ਕਰਕੇ ਇਸ ਮੂਵੀ ਨੂੰ ਉਹਨਾਂ ਨੇ ਸੈਂਸਰ ਬੋਰਡ ਤੇ ਹੀ ਰੋਕ ਲਗਾਉਣ ਨੂੰ ਕਿਹਾ ਗਿਆ ਔਰ ਬਾਅਦ ਵਿੱਚ ਇਹਨਾਂ ਦੇ ਹੀ ਕਿਸੇ ਚੈਨਲ ਨੇ ਇਸ ਮੂਵੀ ਨੂੰ ਖਰੀਦ ਲਿਆ। ਔਰ ਜਿਹੜੇ ਕਲਿੱਪ ਤੁਸੀਂ ਇਸ ਮੂਵੀ ਦੇ ਮੀਡੀਆ ਤੇ ਦੇਖੇ ਸੀਗੇ, ਜਿਹੜੇ ਕਲਿੱਪ ਇਸ ਤੁਸੀਂ ਮੂਵੀ ਦੇ ਮੀਡੀਆ ਤੇ ਦੇਖੇ ਸੀਗੇ, ਉਹ ਟ੍ਰੇਲਰ ਦੇ ਜਿੰਨੇ ਵੀ ਵਧੀਆ ਸੀਨ ਸੀਗੇ, ਉਹ ਸਾਰੇ ਇਸ ਮੂਵੀ ਚੋਂ ਕੱਟ ਦਿੱਤੇ ਗਏ। ਫਿਰ ਵੀ ਮੈਨੂੰ ਪਤਾ ਕਿ ਮੂਵੀ 'ਚ ਬਹੁਤ ਵਧੀਆ ਸੀਨ ਹੋਣੇ ਆ, ਪਰ ਜੋ ਜ਼ੁਲਮ ਬ੍ਰਾਹਮਣਵਾਦੀ ਸਿਸਟਮ ਨੇ ਸਾਡੇ ਨਾਲ ਕੀਤੇ ਸੀਗੇ, ਉਹ ਜਿਹੜੇ ਕਲਿੱਪਾਂ ਨੇ ਕੱਟੇ। ਮੈਂ ਸਿਰਫ ਤੁਹਾਨੂੰ ਇੰਨੀ ਗੱਲ ਦੱਸਣੀ ਚਾਹੁੰਦਾ ਵਾਂ, ਦੇਖੋ, ਹਰ ਇੱਕ ਬੰਦੇ ਨੂੰ ਇਤਿਹਾਸ ਜਾਣਨ ਦਾ ਹੱਕ ਹੈਗਾ ਆ। ਜੇਕਰ ਕਿਸੇ ਦੇ ਬਜ਼ੁਰਗਾਂ ਨੇ ਇਤਿਹਾਸ ਦੇ ਵਿੱਚ ਸਾਡੇ ਬਜ਼ੁਰਗਾਂ ਨਾਲ ਵਧੀਕੀਆਂ ਕੀਤੀਆਂ, ਸਾਡੇ ਬਜ਼ੁਰਗਾਂ ਤੇ ਅਤਿਆਚਾਰ ਕੀਤਾ, ਜ਼ੁਲਮ ਕੀਤੇ, ਉਹਨਾਂ ਨੂੰ ਇਸ ਚੀਜ਼ ਨੂੰ ਸੱਟ ਕਰਕੇ ਅਗਲੇ ਸਿਸਟਮ ਨੂੰ ਬਦਲਣਾ ਚਾਹੀਦਾ ਆ। ਪਰ ਉਹ ਇਹਨਾਂ ਚੀਜ਼ਾਂ ਦੀਆਂ ਜਿਹੜੀਆਂ ਗਲਤੀਆਂ ਤੇ ਪਰਦਾ ਪਾ ਰਹੇ ਆ। ਔਰ ਜੋ ਵੀ ਤੁਹਾਨੂੰ ਇੱਥੇ ਦਿਖਾਇਆ ਗਿਆ, ਦੇਖੋ, ਵੇਦਾਂ 'ਚ ਲਿਖਿਆ ਗਿਆ ਸੀਗਾ, ਸ਼ੂਦਰ ਨੂੰ ਪੜ੍ਹਨ ਦਾ ਅਧਿਕਾਰ ਨਹੀਂਗਾ, ਸ਼ੂਦਰ ਨੂੰ ਧਨ ਇਕੱਠਾ ਕਰਨ ਦਾ ਅਧਿਕਾਰ ਨਹੀਂਗਾ, ਸ਼ੂਦਰ ਨੂੰ ਹਥਿਆਰ ਚੱਕਣ ਕਰਨ ਦਾ ਅਧਿਕਾਰ ਨਹੀਂਗਾ। ਇਹਨਾਂ ਨੇ ਕਿਹਾ ਸੀ ਸ਼ੂਦਰ ਦਾ ਕੰਮ ਆ ਉੱਪਰਲੇ ਤਿੰਨੋਂ ਵਰਨਾਂ ਦੀ ਸੇਵਾ ਕਰਨਾ। ਹੁਣ ਕ੍ਰਿਸ਼ਨ ਗੀਤਾ ਵਿੱਚ ਕੀ ਕਿਹਾ? ਕ੍ਰਿਸ਼ਨ ਨੇ ਗੀਤਾ 'ਚ ਕਿਹਾ, ਇਸਤਰੀ ਔਰ ਸ਼ੂਦਰ ਪਿਛਲੇ ਜਨਮਾਂ ਦਾ ਪਾਪ ਭੋਗਣ ਲਈ ਇਸ ਜਨਮ 'ਚ ਆਏ ਆ। ਔਰ ਤੁਲਸੀਦਾਸ ਦੀ ਰਮਾਇਣ 'ਚ ਲਿਖਿਆ ਹੋਇਆ, ਢੋਰ ਗਵਾਰ ਪਸ਼ੂ ਸ਼ੂਦਰ ਨਾਰੀ ਸਭੀ ਤਾੜਨ ਕੇ ਅਧਿਕਾਰੀ, ਕਿ ਇਹ ਸਾਰੇ ਕੁੱਟਣ ਦੇ ਅਧਿਕਾਰੀ ਆ। ਕਹਿਣ ਦਾ ਭਾਵ ਉਸੇ ਤਰ੍ਹਾਂ ਪੁਰਾਤਨ ਸਿਸਟਮ ਵਿੱਚ ਇਹਨਾਂ ਨੇ ਔਰਤਾਂ ਨੂੰ ਗੁਲਾਮ ਬਣਾ ਕੇ ਰੱਖਿਆ, ਇਹਨਾਂ ਨੇ ਦਲਿਤਾਂ ਨੂੰ ਗੁਲਾਮ ਬਣਾ ਕੇ ਰੱਖਿਆ, ਇਹਨਾਂ ਨੇ ਸ਼ੂਦਰਾਂ ਨੂੰ ਗੁਲਾਮ ਬਣਾ ਕੇ ਰੱਖਿਆ। ਸਾਡੇ ਸਾਰੇ ਹੱਕ ਹਕੂਕ ਸਾਡੇ ਕੋਲ ਖੋਹੇ ਆ, ਇਸ ਮੂਵੀ 'ਚ ਤੁਹਾਨੂੰ ਦਿਖਾਇਆ। ਔਰ ਜਿੰਨੀਆਂ ਵੀ ਇੱਥੇ ਫੀਮੇਲਸ ਬੈਠੀਆਂ, ਜਿੰਨੀਆਂ ਵੀ ਇੱਥੇ ਔਰਤਾਂ ਇਸ ਟਾਈਮ ਬੈਠੀਆਂ ਆ, ਤੁਹਾਨੂੰ ਪਤਾ ਸਿਰਫ ਮਾਤਾ ਸਾਵਿਤਰੀ ਬਾਈ ਫੂਲੇ ਆ ਜਿਨ੍ਹਾਂ ਨੇ ਤੁਹਾਨੂੰ ਮੰਦਰ ਆਪਣੇ ਸਕੂਲਾਂ ਤੇ ਕਾਲਜਾਂ ਵਿੱਚ ਬੁਲਾਇਆ। ਸਿਰਫ ਮਾਤਾ ਸਾਵਿਤਰੀ ਬਾਈ ਫੂਲੇ ਆ ਜਿਨ੍ਹਾਂ ਨੇ ਔਰਤਾਂ ਨੂੰ ਸਕੂਲਾਂ ਤੇ ਕਾਲਜਾਂ 'ਚ ਬੁਲਾਇਆ। ਬਾਕੀ ਜਿੰਨੀਆਂ ਵੀ ਮਾਤਾਵਾਂ ਆ, ਉਹਨਾਂ ਨੇ ਤੁਹਾਨੂੰ ਪਹਾੜਾਂ ਤੇ ਗੁਫਾਵਾਂ ਦੇ ਵਿੱਚ ਬੁਲਾਇਆ। ਇਸ ਕਰਕੇ ਤੁਸੀਂ ਡਿਸਾਈਡ ਕਰਨਾ, ਤੁਸੀਂ ਸਕੂਲਾਂ 'ਚ ਜਾਣਾ ਆ, ਤੁਸੀਂ ਗੁਫਾਵਾਂ 'ਚ ਜਾਣਾ ਆ। ਔਰ ਤੁਸੀਂ ਦੇਖੋ, ਤੁਹਾਨੂੰ ਅਧਿਕਾਰ ਲੈਣ ਦੇ ਲਈ ਉਹਨਾਂ ਨੇ ਕਿੰਨੇ ਦੁੱਖ ਤਸੀਹੇ ਝੱਲਿਆ, ਘਰੋਂ ਬੇਘਰ ਕਰ ਦਿੱਤਾ ਗਿਆ ਔਰ ਕਿੱਦਾਂ ਦੀ ਜ਼ਿੰਦਗੀ ਜੀ ਆ, ਪੱਥਰ ਖਾਧੇ, ਜਲੀਲ ਹੋਏ, ਗਾਰਾਂ ਤੱਕ ਉਹਨਾਂ ਦੇ ਉੱਤੇ ਸੁੱਟਿਆ ਗਿਆ। ਪਰ ਦੇਖੋ, ਜਿੰਨਾ ਹੋ ਸਕੇ ਤੁਸੀਂ ਇਸ ਮੂਵੀ ਨੂੰ ਪ੍ਰਮੋਟ ਕਰੋ, ਜਿੰਨਾ ਹੋ ਸਕੇ ਆਪਣੇ ਇਤਿਹਾਸ ਨੂੰ ਪੜ੍ਹੋ, ਆਪਣੇ ਕਲਚਰ ਦੇ ਨਾਲ ਜੁੜੋ, ਬ੍ਰਾਹਮਣਵਾਦੀ ਕਲਚਰ ਨੂੰ ਤਿਆਗ ਦਿਓ, ਕਿਉਂਕਿ ਜੇਕਰ ਬ੍ਰਾਹਮਣਵਾਦੀ ਕਲਚਰ ਤੁਸੀਂ ਅਡਾਪਟ ਕਰਕੇ ਰੱਖੋਗੇ ਤਾਂ ਤੁਸੀਂ ਆਉਣ ਵਾਲੇ ਸਮੇਂ 'ਚ ਦੁਬਾਰਾ ਗੁਲਾਮ ਬਣੋਗੇ। ਇਸ ਕਰਕੇ ਅੰਬੇਡਕਰੀ ਫੂਲੇ ਵਿਚਾਰਧਾਰਾ ਦੇ ਨਾਲ ਜੁੜੋ, ਆਪਣੇ ਵਿਚਾਰਾਂ ਨੂੰ ਪੜ੍ਹੋ ਔਰ ਇਸ ਮੂਵੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਲੋਕਾਂ ਨੂੰ ਕਹੋ ਵੱਧ ਤੋਂ ਵੱਧ ਇਹ ਮੂਵੀ ਦੇਖੋ। ਔਰ ਮੈਂ ਬਹੁਤ ਧੰਨਵਾਦ ਕਰਦਾ।